ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਆਪਾਂ ਅੱਜ ਤੁਹਾਨੂੰ ਇੱਕ ਬਹੁਤ ਨਵਾਂ ਡਿਜ਼ਾਈਨ ਦੱਸਣ ਲੱਗੇ ਹਾਂ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਇੱਥੇ ਆਪਾਂ ਇੱਕ ਸਿੱਧਾ ਇੱਕ ਉਲਟਾ, ਉਹਦਾ ਬਾਰਡਰ ਵੀ ਬਣਾ ਸਕਦੇ ਹਾਂ। ਇਹ ਤਾਂ ਆਪਾਂ ਉਲਟੀਆਂ ਸਲਾਈਆਂ ਪਾ ਕੇ ਬਣਾਇਆ ਬਾਰਡਰ। ਹੁਣ ਆਪਾਂ ਇਹ ਡਿਜ਼ਾਈਨ ਬਣਾਉਣਾ ਦੱਸਾਂਗੇ। ਪਹਿਲੇ ਆਪਾਂ ਚਾਰ ਕੁੰਡੇ ਉਲਟੇ ਬਣਾਉਣੇ ਆ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬਣਾਉਣਾ, ਧਾਗਾ ਅੱਗੇ ਕਰਕੇ ਹੁਣ ਆਪਾਂ ਤਿੰਨ ਕੁੰਡੇ ਉਲਟੇ ਬਣਾਉਣੇ ਆ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬਣਾਉਣਾ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ, ਫਿਰ ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਇੱਕ ਕੁੰਡਾ ਸਿੱਧਾ ਬਣਾ ਲਿਆ। ਇਹ ਕੁੰਡਾ ਆਪਾਂ ਇੱਕ ਸਿੱਧਾ ਬਣਾ ਲਿਆ। ਹੁਣ ਜਿਹੜੇ ਆਪਣੇ ਸਾਈਡ ਤੇ ਇਹ ਵੀ ਚਾਰ ਕੁੰਡੇ ਇੱਧਰ ਵੀ ਉਲਟੇ ਆ ਗਏ ਸੀ, ਇੱਧਰ ਵੀ ਆਪਣੇ ਚਾਰ ਉਲਟੇ ਸੀਗੇ, ਵਿਚਾਲੇ ਤਿੰਨ ਤਿੰਨ ਉਲਟੇ ਸੀਗੇ। ਹੁਣ ਆਪਣੀ ਉਲਟੀ ਸਾਈਡ ਤੋਂ ਉਲਟੀ ਸਿਲਾਈ ਆ ਗਈ। ਜਿਹੜੇ ਆਪਾਂ ਪਹਿਲਾਂ ਚਾਰ ਉਲਟੇ ਬਣਾਏ ਸੀ, ਹੁਣ ਆਪਾਂ ਇਹ ਚਾਰ ਸਿੱਧੇ ਬਣਾਵਾਂਗੇ। ਇਹ ਕੁੰਡਾ ਆਪਾਂ ਉਲਟਾ ਬਣਾਵਾਂਗੇ। ਇਹ ਹੁਣ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਸਾਰੀ ਸਿਲਾਈ ਆ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ। ਇਹ ਆਪਾਂ ਚਾਰ ਕੁੰਡੇ ਸਿੱਧੇ ਬਣਾ ਲਏ। ਹੁਣ ਆਪਣੀ ਸਿੱਧੀ ਸਿਲਾਈ ਆ ਗਈ।
ਸਿੱਧੀ ਸਿਲਾਈ ਤੇ ਆਪਾਂ ਪਹਿਲੇ ਚਾਰ ਕੁੰਡੇ ਉਲਟੇ ਬਣਾਉਣੇ ਆ। ਇਹ ਚਾਰ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕਰ ਲਿਆ। ਇਹ ਆਪਾਂ ਪਹਿਲਾਂ ਵਾਲਾ ਛੱਡ ਕੇ ਇਹਦੇ ਵਿੱਚ ਦੀ ਇਹ ਛੱਡ ਕੇ ਪਹਿਲਾਂ ਤੇ ਇਹ ਇਹਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਧਾਗਾ ਲੰਮਾ ਕਰ ਲੈਣਾ। ਇਹਨੂੰ ਆਪਾਂ ਇੱਕ ਵਲ ਪਾ ਲੈਣਾ ਹੈ। ਇਸੇ ਕੁੰਡੇ ਵਿੱਚ ਦੀ ਆਪਾਂ ਫੇਰ ਪਾ ਲੈਣਾ ਹੈ ਸਿਲਾਈ। ਇਹ ਆਪਣੇ ਇੱਕ ਕੁੰਡੇ ਤੇ ਤਿੰਨ ਕੁੰਡੇ ਬਣ ਗਏ। ਇਹ ਕੁੰਡਾ ਆਪਾਂ ਲਾਹ ਦੇਣਾ ਹੁਣ। ਇਹ ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰ ਲਿਆ। ਇਹ ਇੱਥੋਂ ਛੱਡ ਕੇ ਇੱਥੋਂ ਛੱਡ ਕੇ ਇੱਥੇ ਪਾਉਣਾ ਆਪਾਂ ਇਹ। ਇਹ ਆਪਾਂ ਇੱਕ ਵਲ ਪਾ ਲੈਣਾ। ਜਿੱਥੋਂ ਦੀ ਆਪਾਂ ਪਹਿਲਾ ਕੁੰਡਾ ਕੱਢਿਆ ਸੀ ਸਿਲਾਈ, ਉੱਥੋਂ ਦੀ ਪਾ ਕੇ ਆਪਾਂ ਇੱਕ ਕੁੰਡਾ ਹੋਰ ਕੱਢ ਲੈਣਾ। ਇਹ ਆਪਣੇ ਤਿੰਨ ਕੁੰਡੇ ਹੋ ਗਏ। ਇਹ ਕੁੰਡਾ ਆਪਾਂ ਲਾਹ ਦੇਣਾ। ਇਹ ਹੁਣ ਆਪਾਂ ਤਿੰਨ ਕੁੰਡੇ ਉਲਟੇ ਬਣਾ ਲੈਣੇ ਆ। ਧਾਗਾ ਪਿੱਛੇ ਕੀਤਾ, ਇੱਕ ਦੋ, ਇਹ ਛੱਡ ਕੇ ਦੋ ਤੇ ਤੀਜੇ ਖਾਨੇ ਵਿੱਚ ਦੀ ਆਪਾਂ ਪਾ ਲੈਣਾ ਇਸ ਤਰ੍ਹਾਂ। ਇਹਨੂੰ ਹੁਣ ਵਲ ਪਾ ਦੇਣਾ। ਇਹਨੂੰ ਕੁੰਡੇ ਨੂੰ ਆਪਾਂ ਲਾਹ ਦੇਣਾ। ਇਹ ਆਪਾਂ ਤਿੰਨ ਕੁੰਡੇ ਉਲਟੇ ਬਣਾ ਲੈਣੇ ਆ। ਧਾਗਾ ਪਿੱਛੇ ਕਰਨਾ, ਇਹ ਛੱਡ ਕੇ ਇਹ ਛੱਡ ਕੇ ਤੀਸਰੇ ਵਿੱਚ ਦੀ ਆਪਾਂ ਇਸ ਤਰ੍ਹਾਂ ਕੁੰਡਾ ਬਣਾ ਲੈਣਾ। ਇਹਨੂੰ ਆਪਾਂ ਵਲ ਪਾ ਲੈਣਾ ਇੱਕ, ਇਸੇ ਕੁੰਡੇ ਵਿੱਚ ਦੀ ਆਪਾਂ ਫੇਰ ਕੱਢ ਲੈਣਾ। ਇਹ ਆਪਣੇ ਇੱਕ ਕੁੰਡੇ ਤੇ ਤਿੰਨ ਕੁੰਡੇ ਬਣ ਗਏ। ਹੁਣ ਆਪਾਂ ਤਿੰਨ ਕੁੰਡੇ ਜਿਹੜੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕੀਤਾ, ਆਪਾਂ ਫੇਰ ਇਸ ਤਰ੍ਹਾਂ ਹੀ ਬਣਾਵਾਂਗੇ ਸਿੱਧੇ ਕੁੰਡੇ ਵਿੱਚ ਦੀ। ਇੱਥੇ ਵਲ ਪਾਵਾਂਗੇ। ਇਹਨੂੰ ਫੇਰ ਆਪਾਂ ਸਿਲਾਈ ਇੱਥੇ ਪਾਵਾਂਗੇ। ਇਹ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ। ਹੁਣ ਆਪਣੀ ਇਹ ਜਿਹੜੀ ਉਲਟੀ ਸਿਲਾਈ ਹੈਗੀ, ਪਹਿਲੇ ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ, ਧਾਗਾ ਅੱਗੇ ਕੀਤਾ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਦੂਸਰੇ ਕੁੰਡੇ ਨੂੰ ਆਪਾਂ ਉਲਟਾ ਬੁਣ ਲੈਣਾ, ਇਹ ਕੁੰਡਾ ਵੀ ਆਪਾਂ ਲਾਹ ਲੈਣਾ, ਧਾਗਾ ਪਿੱਛੇ ਕਰਾਂਗੇ। ਇਹ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰ ਲਿਆ, ਇਹ ਕੁੰਡਾ ਆਪਾਂ ਲਾਹ ਲਿਆ, ਇਹਨੂੰ ਆਪਾਂ ਉਲਟ ਬਣਾ ਲਾਂਗੇ, ਇਹਨੂੰ ਵੀ ਆਪਾਂ ਲਾਹ ਲਾਂਗੇ। ਇਹ ਹੁਣ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਇਹ ਬਣਾਉਣੀ ਆ। ਇਹ ਸਾਰੀ ਸਿਲਾਈ ਆਪਾਂ ਬਣਾ ਲਈ। ਹੁਣ ਆਪਾਂ ਪਹਿਲੇ ਚਾਰ ਕੁੰਡੇ ਜਿਹੜੇ ਇਹ ਉਲਟੇ ਬਣਾਵਾਂਗੇ। ਅੱਗੇ ਚਾਰ ਬਣਾਉਂਦੇ ਸੀ, ਹੁਣ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਇਹ ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਇਹ ਕੁੰਡਿਆਂ ਨੂੰ ਇਸ ਉਲਟੇ ਕੁੰਡੇ ਨੂੰ ਲੈ ਕੇ ਤੇ ਇੱਕ ਕੁੰਡਾ ਇਹ ਚੋਂ ਸਿੱਧਾ, ਇਹ ਇਹ ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਹ ਕੁੰਡਾ ਆਪਾਂ ਜਿਹੜਾ ਵਿਚਾਲੜਾ ਇਹ ਸਿੱਧਾ ਬੁਣ ਦਾਂਗੇ। ਇਸ ਕੁੰਡੇ ਨੂੰ ਲਾਹ ਕੇ ਆਪਾਂ ਉਲਟਾ ਕੇ ਸਿਲਾਈ 'ਚ ਪਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇੱਧਰਲੀ ਸਾਈਡ ਤੋਂ ਇੱਕ ਉਲਟਾ ਕੁੰਡਾ ਲੈ ਕੇ ਸਿਲਾਈ ਪਿੱਛੇ ਨੂੰ ਪਾ ਕੇ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ। ਹੁਣ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ। ਇੱਥੇ ਆਪਣਾ ਇੱਕ ਕੁੰਡਾ ਉਲਟਾ ਰਹਿ ਜਾਣਾ, ਧਾਗਾ ਪਿੱਛੇ ਕੀਤਾ। ਇਹ ਕੁੰਡਾ ਆਪਾਂ ਉਲਟਾ ਤੇ ਇੱਕ ਸਿੱਧਾ ਕੁੰਡਾ ਦੋਨਾਂ ਦਾ ਇੱਕ ਕਰਾਂਗੇ। ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਇਹਨੂੰ ਲਾਹ ਕੇ ਉਲਟਾ ਕੇ ਸਿਲਾਈ 'ਚ ਇਸ ਤਰ੍ਹਾਂ ਬਣਾ ਪਾ ਕੇ ਇੱਧਰ ਉਲਟਾ ਕੁੰਡਾ ਲੈ ਕੇ ਦੋਵਾਂ ਦਾ ਪਿਛਲੇ ਪਾਸੇ ਨੂੰ ਦੋਵਾਂ ਤੋਂ ਇੱਕ ਕਰ ਦਾਂਗੇ। ਧਾਗਾ ਅੱਗੇ ਕੀਤਾ, ਇਹ ਕੁੰਡਾ ਆਪਾਂ ਇੱਕ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰਕੇ ਇਹਨਾਂ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ। ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਇਹਨੂੰ ਲਾਹ ਕੇ ਉਲਟਾ ਕੇ ਸਿਲਾਈ 'ਚ ਪਾ ਕੇ ਤੇ ਆਪਾਂ ਦੋਵਾਂ ਦਾ ਇੱਕ ਕਰ ਦਿਆਂਗੇ ਪਿਛਲੀ ਸਾਈਡ ਤੋਂ।
ਇਹ ਆਪਾਂ ਇੱਕ ਕੁੰਡਾ ਉਲਟਾ ਬਣਾ ਲਿਆ। ਇਹਨਾਂ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਇਹ ਕੁੰਡਾ ਜਿਹੜਾ ਆਪਾਂ ਸਿੱਧਾ ਬਣਾਵਾਂਗੇ, ਇਹਨੂੰ ਲਾਹ ਕੇ ਉਲਟਾ ਕੇ ਦੋਵਾਂ ਦਾ ਇੱਕ ਕਰਾਂਗੇ। ਇਹ ਕੁੰਡਾ ਆਪਾਂ ਉਲਟਾ ਬਣਾਵਾਂਗੇ, ਇਹਨਾਂ ਦੋਵਾਂ ਦਾ ਇੱਕ ਕਰਾਂਗੇ। ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਇਹਨੂੰ ਲਾਹ ਕੇ ਉਲਟਾ ਕੇ ਦੋਵਾਂ ਦਾ ਇੱਕ ਕਰਤਾ, ਧਾਗਾ ਅੱਗੇ ਕੀਤਾ। ਹੁਣ ਇੱਧਰ ਵੀ ਆਪਣੇ ਤਿੰਨ ਕੁੰਡੇ ਰਹਿ ਗਏ, ਇਹ ਇਹ ਆਪਾਂ ਉਲਟੇ ਬਣਾਤੇ। ਹੁਣ ਉਲਟੇ ਪਾਸਿਓਂ ਆਪਣੀ ਸਿਲਾਈ ਆ ਗਈ ਜਿਹੜੀ, ਇਹ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਇਹ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਹੁਣ। ਦੇਖੋ, ਇਹ ਆਪਣਾ ਡਿਜ਼ਾਈਨ ਬਣ ਗਿਆ। ਹੁਣ ਆਪਾਂ ਫੇਰ ਉਹੀ ਵਾਰ-ਵਾਰ ਰਿਪੀਟ ਕਰਾਂਗੇ ਸਿਲਾਈਆਂ। ਪਹਿਲੇ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ। ਇਹ ਚਾਰ ਕੁੰਡੇ ਆਪਾਂ ਉਲਟੇ ਬਣਾ ਲਏ। ਇੱਕ ਕੁੰਡਾ ਆਪਾਂ ਇਹ ਸਿੱਧਾ ਬਣਾਵਾਂਗੇ। ਚਾਰ ਕੁੰਡੇ ਤੇ ਹੁਣ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਸਾਈਡਾਂ ਤੇ ਆਪਣੇ ਚਾਰ ਕੁੰਡੇ ਬਣਦੇ ਆ, ਵਿਚਾਲੇ ਆਪਣੇ ਤਿੰਨ ਤਿੰਨ ਕੁੰਡੇ ਬਣਦੇ ਉਲਟੇ। ਹੁਣ ਆਪਣੇ ਇੱਧਰ ਵੀ ਚਾਰ ਆ ਗਏ ਇਹ ਉਲਟੇ।
ਬਸ ਆਪਾਂ ਇਸੇ ਤਰ੍ਹਾਂ ਹੀ ਡਿਜ਼ਾਈਨ ਬਣਾਈ ਜਾਣਾ। ਇਹ ਆਪਣਾ ਡਿਜ਼ਾਈਨ ਇਸ ਤਰ੍ਹਾਂ ਦਾ ਬਣ ਜੂਗਾ। ਦੇਖੋ ਕਿੰਨਾ ਸੋਹਣਾ ਬਣਿਆ। ਕੋਟੀ ਬਣਾਈਏ ਜਾਂ ਆਪਾਂ ਜਾਕਟ ਬਣਾਈਏ, ਉਹਦੇ 'ਚ ਆਪਾਂ ਪਾ ਸਕਦੇ, ਬੱਚਿਆਂ ਦੀ ਕੋਟੀ 'ਚ ਵੀ ਪਾ ਸਕਦੇ ਹਾਂ। ਇਹ ਡਿਜ਼ਾਈਨ ਬਹੁਤ ਸੋਹਣਾ ਲੱਗਦਾ, ਬਹੁਤ ਹੀ ਸੋਹਣਾ ਬਣਿਆ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਜੀ ਅਗਲੀ ਵੀਡੀਓ 'ਚ। Okay, bye bye.